ਸੰਦੀਰ ਕੁਮਾਰ ਇਹ ਤੁਹਾਡੀ ਦੁਕਾਨ ਵੀ ਲੱਗੀ ਹੈ ਜੀ ਹਾਂ ਜੀ ਅੱਛੇ ਬਾਜ਼ਾਰ ਵਿੱਚ ਹੀ ਚੱਲਦੀ ਬਾਜ਼ਾਰ ਅੱਛਾ ਜੀ ਕਿਸ ਤਰ੍ਹਾਂ ਦੇਖਦੇ ਜਿਹੜੀ ਇੱਡੀ ਚੋਰੀ ਹੋਈ ਆ ਕੀ ਕਹਿਣਾ ਚਾਹੋਗੇ ਤੁਸੀਂ ਦੇਖੋ ਇਹ ਬਹੁਤ ਬਹੁਤ ਮਾੜੀ ਗੱਲ ਹੋਈ ਆ ਇਹ ਕਿ ਦੁਕਾਨਦਾਰ ਦਾ ਵਿਚਾਰੇ ਦਾ ਸਭ ਕੁਝ ਲੁੱਟ ਕੇ ਲੈ ਗਏ ਆ ਇਹ ਉਹਨਾਂ ਦੇ ਪਰਿਵਾਰ ਵਾਸਤੇ ਜੀ ਬਹੁਤ ਸਾਡੇ ਸਭ ਦੁਕਾਨਦਾਰਾਂ ਨੂੰ ਵੀ ਬਹੁਤ ਝੱਟ ਬੈਠਿਆ ਦਾ ਹੈ ਇਸ ਚੱਲਦੋਂ ਕਿ ਇਹ ਲੋਕ ਕੁਝ ਵੀ ਕਰਦੇ ਆ ਕਿਸੇ ਨੂੰ ਵੀ ਨੁਕਸਾਨ ਨਹੀਂ ਹੁੰਦਾ ਜੀ ਇਹ ਪ੍ਰਸ਼ਾਸਨ ਨੇ ਨਹੀਂ ਕੀਤਾ ਕਿ ਇਸ ਚੀਜ਼ ਤੇ ਇਸ ਕੌਮ ਤੇ ਨਿਖੇਲ ਕਰ ਸੀ ਆਵੇ ਇਹ ਦੁਕਾਨਦਾਰ ਹੋਇਆ ਜੀ। ਇਹ ਨਾਜੀ ਤਾ। ਇਹ ਕੀ ਕੰਮ ਕਰਦੀ ਹੈ ਜੀ? ਸੋਨੇ ਦੀ ਦੁਕਾਨ। ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ? ਨੁਕਸਾਨ 500 ਗ੍ਰਾਮ ਸੋਨਾ ਸੀਗਾ ਜੀ। 20 ਕਿਲੋ ਚਾਂਦੀ ਸੀਗਾ। ਇੱਥੇ ਲੱਖ ਰੁਪਏ ਦਾ ਸੀਗਾ। ਜਦੋਂ ਇਹ ਬਾਹਰ ਤੋਂ ਤੁਸੀਂ ਤੁਹਾਨੂੰ ਇਹ ਲੱਗ ਕੇ ਪਤਾ ਲੱਗਾ। ਨਾਲ ਦੇ ਗਵਾਂਢੀ ਹੈਗੇ ਉਹਨਾਂ ਨੂੰ ਦੱਸਦੇ। ਕਿੰਨੇ ਕੋਈ ਬਾਹਰ ਤੋਂ 4 400 ਬਟਾ 9 ਕਿਸੇ ਤੇ ਕੋਈ ਸ਼ੱਕ? ਸ਼ੱਕ ਹੈਗਾ ਸੀਗਾ 10 ਦਾ ਕੋਈ। ਜੋ ਵੀ ਚੀਜ਼ ਦਾ ਦਸਤਾਵੇਜ਼ ਪੁਲਿਸ ਨੂੰ ਦੱਸੋ ਜੇ ਭੀ ਆ ਦੇ ਚੌਂਕੀਦਾਰ ਵੀ ਹੁੰਦੇ ਉਹ ਹੈਨੇ ਚੌਂਕੀਦਾਰ ਹੈਗਾ ਸੀਗਾ ਉਹ ਕਹਿੰਦਾ ਮੈਨੂੰ ਇਹਨਾਂ ਨੇ ਹੈਨਾ ਬੰਦ ਦਿੱਤਾ ਅੱਛਾ ਜੀ ਅੱਛਾ ਜੀ ਇਹ ਚੌਂਕੀਦਾਰ ਬਣ ਕੇ ਕੀਤੀ ਚੋਰੀ ਹਾਂਜੀ ਕਿੰਨੇ ਬੰਦੇ ਸੀਗੇ ਪੰਜ ਕੀ ਮੰਗ ਕਰਦੇ ਬਸ ਸਰਦਾਰ ਦੱਸੋ ਉਹ ਇਹ ਮੰਗ ਕਰਦੇ ਜਿਵੇਂ ਪਾਣਾ ਹੈਗਾ ਉਹਨੂੰ ਸਾਢੇ 90 ਰੁਪਏ ਚੋਰੀ ਹੋਈ ਆ ਇਸ ਦੇ ਪਰ ਕੀ ਕਹਿਣਾ ਚਾਹੋਗੇ ਅੱਜ ਸਵੇਰ ਦੀ ਅਰਲੀ ਮਾਰਨਿੰਗ ਦੀ ਵਰਤਦਾ ਦੇ ਜੀ ਤੇ ਇੱਕ ਗੱਡੀ ਹੈ ਜਿਸ ਤੋਂ ਸ਼ੰਤ ਸਾਥੇ ਲੋਕ ਆ ਰਹੇ ਤੇ ਅਸੀਂ ਟੈਕਨੀਕਲ ਦੀ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਐਸਐਸਪੀ ਸਰ ਦੀ ਗਾਈਡੈਂਸ ਤੇ ਐਸਐਸਪੀ ਸਰ ਦੀ ਗਾਈਡੈਂਸ ਦੇ ਅੱਗੇ ਲੱਗੇ ਹੋਏ ਤੇ ਜਲਦੀ ਨੂੰ ਪੇਸ਼ ਕਰਾਂ ਸਰ ਇਸ ਤੋਂ ਇਲਾਵਾ ਇੱਕ ਚੋਰੀ ਕਹਿੰਦੇ ਕੋਈ ਦਾ ਫਟਕ ਵੀ ਹੋਈ ਹੈ ਟਾਇਰ ਵਾਲੀ ਦੁਕਾਨ 'ਚ ਉਹਦੇ ਬਾਰੇ ਵੀ ਜੀਰਿਪੇ ਕਰਾਂ ਠੀਕ ਹੈ ਜੀ